ਭਾਜੀ, ਇਦਾਂ ਆ ਕਿ ਵੈਸੇ ਤਾਂ ਪੰਜਾਬ ਦਾ ਲਾਅ ਐਂਡ ਆਰਡਰ 2-2.5 ਸਾਲਾਂ ਤੋਂ ਵੈਂਟੀਲੇਟਰ ਦੇ ਉੱਪਰ ਚੱਲ ਰਿਹਾ ਆ। ਇੱਥੇ ਕਿਸੇ ਦੇ ਵੀ ਜਾਨ ਮਾਲ ਦੀ ਕੋਈ ਗਰੰਟੀ ਨਹੀਂ ਹੋ। ਪਿਛਲੇ 2.5-3 ਮਹੀਨਿਆਂ ਦੇ ਵਿੱਚ ਤਾਂ ਜਿੱਦਾਂ ਚੋਰਾਂ ਦਾ ਹੜ੍ਹ ਆ ਗਿਆ ਹੁੰਦਾ ਟਾਂਡੇ ਸ਼ਹਿਰ ਦੇ ਵਿੱਚ। ਆਏ ਦਿਨ ਇੱਥੇ ਰੋਜ਼ 8-10 ਦੁਕਾਨਾਂ ਦੇ ਤਾਲੇ ਟੁੱਟਦੇ ਆ, ਦੁਕਾਨਾਂ ਲੁੱਟੀਆਂ ਜਾ ਰਹੀਆਂ ਆ। ਲੋਕ ਸ਼ਾਮ ਨੂੰ ਆਪਣੇ ਘਰਾਂ ਨੂੰ ਜਾਂਦੇ ਆ ਤੇ ਉਹਨਾਂ ਦੇ ਸੱਟਾਂ ਮਾਰ ਕੇ ਉਹਨਾਂ ਦਾ ਸੋਨਾ ਗਹਿਣਾ ਜੋ ਵੀ ਹੈਗਾ ਲੁੱਟ ਲਿਆ ਜਾਂਦਾ ਆ ਤੇ ਪੁਲਿਸ ਪ੍ਰਸ਼ਾਸਨ ਗੂੜੀ ਨੀਂਦੇ ਸੁੱਤਾ ਹੋਇਆ ਆ ਤੇ ਸਰਕਾਰ ਗੂੜੀ ਨੀਂਦੇ ਸੁੱਤੀ ਪਈ ਆ। ਕੋਈ ਪੁਲਿਸ ਪ੍ਰਸ਼ਾਸਨ ਨਾਮ ਦੀ ਇੱਥੇ ਚੀਜ਼ ਨਹੀਂ, ਕੋਈ ਸਰਕਾਰ ਦੇ ਨਾਂ ਦੀ ਚੀਜ਼ ਨਹੀਂ। 2.5 ਸਾਲ 2.5 ਮਹੀਨਿਆਂ ਦੇ ਵਿੱਚ ਕਿਸੇ ਵੀ ਚੋਰੀ ਵਾਲੇ ਕਿਸੇ ਦੁਕਾਨਦਾਰ ਨੂੰ ਪੁੱਛ ਲਓ, ਕਿਸੇ ਨੇ ਆ ਕੇ ਉਹਨਾਂ ਦਾ ਦੁੱਖ ਹਾਲ ਜਾਣਿਆ ਹੋਵੇ। ਜਦੋਂ ਉਹ ਆਪਣਾ ਦੁਖੜਾ ਲੈ ਕੇ ਪੁਲਿਸ ਕੋਲ ਜਾਂਦੇ ਆ ਤੇ ਪੁਲਿਸ ਕਹਿੰਦੀ ਆ ਆਪਾਂ ਤੁਹਾਨੂੰ ਸਿਕਿਉਰਿਟੀ ਨਹੀਂ ਦੇ ਸਕਦੇ, ਤੁਸੀਂ ਆਪਣਾ ਹੱਲ ਤੁਸੀਂ ਆਪ ਕਰ ਲਓ। ਤੇ ਜੇ ਦੁਕਾਨਦਾਰਾਂ ਨੇ ਆਪਣਾ ਹੱਲ ਆਪ ਹੀ ਕਰਨਾ ਹੈ ਤੇ ਸਾਨੂੰ ਇਹੋ ਜਿਹੀਆਂ ਸਰਕਾਰਾਂ ਦੀ ਲੋੜ ਕੀ ਆ? ਦੁਕਾਨਦਾਰ ਟੈਕਸ ਕਿਉਂ ਪੇ ਕਰ ਰਿਹਾ ਆ? ਟੈਕਸ ਦੁਕਾਨਦਾਰ ਪੇ ਕਰਦਾ ਆ, ਸਬਸਿਡੀਆਂ ਬਾਕੀਆਂ ਨੂੰ ਮਿਲਦੀਆਂ ਆ ਤੇ ਸਿਕਿਉਰਿਟੀ ਦੇ ਨਾਂ ਤੇ ਦੁਕਾਨਦਾਰਾਂ ਨੂੰ ਕੀ ਮਿਲਦਾ ਆ? ਠੇਂਗਾ। ਦੁਕਾਨਦਾਰਾਂ ਨੂੰ ਕਿਹਾ ਜਾਂਦਾ ਆ ਆਪਣੀਆਂ ਦੁਕਾਨਾਂ ਤੁਸੀਂ ਆਪ ਜਾ ਕੇ ਸਾਂਭ ਲਓ। ਤੇ ਇਸ ਕਰਕੇ ਸਾਡਾ ਪੁਲਿਸ ਦਾ ਇਹਨਾਂ ਇਲੈਕਸ਼ਨਾਂ ਦਾ ਬਾਈਕਾਟ ਆ। ਜਿੰਨਾ ਵੀ ਦੁਕਾਨਦਾਰ ਆ, ਵਪਾਰ ਮੰਡਲ ਆ, ਵਪਾਰੀ ਵਰਗ ਆ, ਇਹਨਾਂ ਇਲੈਕਸ਼ਨਾਂ ਦਾ ਬਾਈਕਾਟ ਕਰਦਾ ਆ। ਕੋਈ ਵੀ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਕੋਈ ਵੀ ਵੋਟ ਨਹੀਂ ਕਰੂਗਾ ਤੇ ਪੁਲਿਸ ਪ੍ਰਸ਼ਾਸਨ ਦਾ ਪੂਰੀ ਤਰ੍ਹਾਂ ਬਾਈਕਾਟ ਆ, ਕਿਉਂਕਿ ਅਸੀਂ ਜਦੋਂ ਦੁੱਖ ਲੈ ਕੇ ਪੁਲਿਸ ਕੋਲ ਜਾਂਦੇ, ਪੁਲਿਸ ਰਿਪੋਰਟ ਨਹੀਂ ਦਰਜ ਕਰਦੀ, ਜੇ ਕਰਦੀ ਵੀ ਆ ਤੇ ਚੋਰਾਂ ਨੂੰ ਫੜਦੀ ਨਹੀਂ ਤੇ ਦੁਕਾਨਦਾਰਾਂ ਨੂੰ ਬਲੈਕਮੇਲ ਕੀਤਾ ਜਾਂਦਾ ਆ, ਪੁਸ਼ ਕੀਤਾ ਜਾਂਦਾ ਆ, ਆਪਣੀ ਸਿਕਿਉਰਿਟੀ ਤੁਸੀਂ ਆਪ ਕਰੋ, ਅਸੀਂ ਤੁਹਾਨੂੰ ਕੋਈ ਸਿਕਿਉਰਿਟੀ ਨਹੀਂ ਦੇ ਸਕਦੇ। ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਕੋਲ ਕੋਈ ਵੀ ਨਾ ਆਵੇ। ਜੇ ਆਉਣਾ ਵੀ ਆ ਤੇ ਐਸਡੀਐਮ ਸਾਹਿਬ ਜਾਂ ਡੀਸੀ ਸਾਹਿਬ ਆਣ। ਅਸੀਂ ਪੁਲਿਸ ਨਾਲ ਕੋਈ ਗੱਲਬਾਤ ਨਹੀਂ ਕਰਨੀ ਤੇ ਨਾ ਹੀ ਕਿਸੇ ਪੋਲੀਟੀਕਲ ਲੀਡਰ ਦੇ ਨਾਲ ਕੋਈ ਗੱਲਬਾਤ ਕਰਨੀ ਆ। ਤੇ ਇਹੀ ਗੱਲ ਕਹਿੰਦੇ ਹੋਏ ਅੱਜ ਤਾਂ ਅਸੀਂ ਸਿਰਫ 2 ਘੰਟੇ ਲਈ ਦੁਕਾਨਾਂ ਬੰਦ ਕੀਤੀਆਂ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰਾ ਟਾਂਡਾ ਸ਼ਹਿਰ ਬੰਦ ਕਰਾਂਗੇ, ਪੂਰੀਆਂ ਦੁਕਾਨਾਂ ਬੰਦ ਕਰਾਂਗੇ ਤੇ ਪ੍ਰਸ਼ਾਸਨ ਨੂੰ ਦੱਸ ਦੇਣਾ ਚਾਹੁੰਦੇ ਆ, ਜੇ ਇਹ ਚੋਰੀਆਂ ਨਾ ਰੁਕੀਆਂ, ਕਿਉਂਕਿ ਇਹ ਚੋਰੀਆਂ ਪੁਲਿਸ ਦੀ ਸ਼ਹਿ ਤੇ ਤੇ ਸਰਕਾਰ ਦੀ ਸ਼ਹਿ ਤੇ ਹੋ ਰਹੀਆਂ ਆ। ਇਹ ਨਸ਼ਾ ਵਿਕ ਰਿਹਾ ਤੇ ਸਰਕਾਰ ਦੀ ਸ਼ਹਿ ਤੇ ਹੋ ਰਿਹਾ ਆ। ਇਹ ਅਮਲੀਆਂ ਨਸ਼ਈਆਂ ਦਾ ਕੰਮ ਆ ਚੋਰੀਆਂ ਦਾ। ਨਸ਼ਾ ਖੁੱਲ੍ਹੇਆਮ ਵਿਕ ਰਿਹਾ, 10 ਗੁਣਾ ਨਸ਼ਾ ਅੱਗੇ ਨਾਲੋਂ ਵੱਧ ਗਿਆ ਆ ਤੇ ਸਰਕਾਰਾਂ ਦਾਅਵੇ ਕਰਦੀਆਂ ਅਸੀਂ ਨਸ਼ਾ ਮੁਕਾਤਾ, ਅਸੀਂ 100 ਦਿਨਾਂ 'ਚ ਨਸ਼ਾ ਬੰਦ ਕਰ ਦਾਂਗੇ ਤੇ ਇੱਥੇ ਨਸ਼ੇ ਦੇ ਹੜ੍ਹ ਵਗ ਰਹੇ ਆ। ਤੇ ਜਦ ਤੱਕ ਇਹ ਚੋਰੀਆਂ ਬੰਦ ਨਹੀਂ ਹੋ ਰਹੀਆਂ ਹੁੰਦੀਆਂ, ਅੱਜ ਤਾਂ ਅਸੀਂ ਸਿਰਫ 2 ਘੰਟੇ ਦੀ ਕਾਲ ਦਿੱਤੀ ਆ ਤੇ ਕੱਲ੍ਹ ਨੂੰ ਅਸੀਂ ਪੂਰੇ ਸ਼ਹਿਰ 'ਚ ਨਿਕਲਾਂਗੇ, ਪੂਰਾ ਸ਼ਹਿਰ ਬੰਦ ਕਰਾਂਗੇ ਤੇ ਜਿੰਨੇ ਵੀ ਪੋਲੀਟੀਕਲ ਲੀਡਰ ਆ, ਇਲੈਕਸ਼ਨ ਲੜ ਰਹੇ ਆ, ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ, ਉਹ ਕੰਨ ਸੁਣ ਕੇ ਖੋਲ ਕੇ ਸੁਣ ਲੈਣ ਕਿ ਅਸੀਂ ਕਿਸੇ ਨੂੰ ਟਾਂਡੇ ਸ਼ਹਿਰ ਦੇ ਵਿੱਚ ਰੋਡ ਸ਼ੋਅ ਨਹੀਂ ਕਰਨ ਦੇਣਾ। ਅਸੀਂ ਦੁਕਾਨਾਂ ਦੇ ਮੂਹਰੇ ਉਹਨਾਂ ਨੂੰ ਕਾਲੀਆਂ ਝੰਡੀਆਂ ਦਿਖਾਵਾਂਗੇ, ਉਹਨਾਂ ਦੀ ਹਾਏ ਹਾਏ ਕਰਾਂਗੇ, ਉਹਨਾਂ ਦੇ ਗੋਬਰ ਮਾਰਾਂਗੇ ਜੇ ਉਹ ਇੱਥੇ ਵੜੇ, ਕਿਉਂਕਿ ਸਾਡਾ ਦੁੱਖ ਜਾਣਨ ਕੋਈ ਨਹੀਂ ਆਇਆ 2.5 ਮਹੀਨਿਆਂ 'ਚ। ਸਾਨੂੰ ਕਿਸੇ ਵੀ ਦੁਕਾਨਦਾਰ ਨੂੰ ਕੋਈ ਪੁੱਛਣ ਆਇਆ ਤੁਹਾਨੂੰ? ਤੁਹਾਡੀਆਂ ਦੁਕਾਨਾਂ 'ਚ ਚੋਰੀਆਂ ਹੋਈਆਂ, ਕੋਈ ਪੁੱਛਣ ਆਇਆ? ਤੁਹਾਡਾ ਨੁਕਸਾਨ ਹੋਇਆ, ਕੋਈ ਪੁੱਛਣ ਆਇਆ? ਤਾਂ ਕੀ ਇਹ ਪੋਲੀਟੀਕਲ ਪਾਰਟੀਆਂ ਤੁਹਾਡੀਆਂ ਵੋਟ ਦੀਆਂ ਹੱਕਦਾਰ ਹੈਗੀਆਂ? ਤੇ ਇਸ ਕਰਕੇ ਸਾਡੇ ਕੋਲ ਕੋਈ ਪੋਲੀਟੀਕਲ ਲੀਡਰ ਨਾ ਆਵੇ, ਪ੍ਰਸ਼ਾਸਨ ਆਵੇ, ਉਹਨਾਂ ਗੱਲ ਕਰਾਂਗੇ। ਜੇ ਨਹੀਂ ਆਉਂਦਾ ਤੇ 2 ਦਿਨਾਂ ਬਾਅਦ ਅਸੀਂ ਇੱਥੇ ਪੂਰੇ ਸ਼ਹਿਰ ਦਾ ਸਾਹ ਬੰਦ ਕਰ ਦਾਂਗੇ। ਪੁਲਿਸ ਪ੍ਰਸ਼ਾਸਨ ਪੰਜਾਬ ਸਰਕਾਰ।
ਅੰਦਰ ਜੇ ਸਾਡੀ ਜਨਾਨੀਆਂ ਜਾਂਦੀਆਂ, ਡਾੜ ਮਾਰ ਕੇ ਚੈਨਾਂ ਲੱਥੀਆਂ ਜਾਂਦੀਆਂ, ਚੈਨ ਤਾਂ ਲਾਂਦੇ ਜਾਂਦੇ ਆ, ਲੁੱਟਦੇ ਨਾਲ ਮਾਰ ਕੇ ਜਾਂਦੇ, ਕੁੱਟ ਮਾਰ ਕੇ ਜਾਂਦੇ ਆ। ਦੱਸੋ ਕਿੱਥੇ ਬੰਦਾ ਜਾਵੇ? ਦੁਕਾਨਦਾਰ ਵਪਾਰੀ ਕਿੱਥੋਂ ਸੇਫ ਹੈਗਾ? ਅਸੀਂ ਟੈਕਸ ਦਿੰਦੇ ਆ, ਸਰਕਾਰ ਨੂੰ ਟੈਕਸ ਦੇ ਰਹੇ ਆ, ਅਸੀਂ ਫਿਰ ਵੀ ਸੇਫ ਹੈਗੇ? ਕਿੱਥੇ ਜਾਈਏ ਆਮ ਪਬਲਿਕ? ਇਹ ਜਵਾਬ ਦੇਵੇ।
ਉਹ ਅੱਜ 6 ਵਜੇ ਅਸੀਂ ਸੁਨਿਆਰੇ ਲੋਕ, ਅੱਜ ਅਸੀਂ ਇੱਥੇ ਐਮਸੀ ਬਣ ਕੇ ਨਹੀਂ ਆਏ, ਕੋਈ ਕੁਝ ਨਹੀਂ ਬਣ ਕੇ ਆਏ। ਅੱਜ ਅਸੀਂ ਇੱਥੇ ਦੁਕਾਨਦਾਰ ਬਣ ਕੇ ਆਏ ਹਾਂ। ਕੋਈ ਦੁਕਾਨਦਾਰ ਦੀ ਸੇਫਟੀ ਨਹੀਂ, ਕੋਈ ਕੁਝ ਨਹੀਂ। ਪਤਾ ਨਹੀਂ ਘਰ ਪਹੁੰਚਣਾ ਕਿ ਨਹੀਂ ਪਹੁੰਚਣਾ। ਘਰਦਿਆਂ ਦੇ ਫੋਨ ਆਉਂਦੇ ਰਹਿੰਦੇ, ਕਿੱਥੇ ਪਹੁੰਚੇ, ਕਿੱਥੇ ਪਹੁੰਚੇ। ਬਹੁਤ ਜ਼ਿਆਦਾ ਹੀ ਬੁਰਾ ਹਾਲ ਟਾਂਡੇ ਦਾ ਤਾਂ ਬਿਲਕੁਲ ਹੀ ਬੇੜਾ ਗਰਕ ਗਿਆ।
ਰਸਤਾ ਜਾਮ ਕਰਨਾ।